ਵਾਹਿਗੁਰੂ, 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 ਵਾਹਿਗੁਰੂ ਸਾਹਿਬ ਜੀ। ਧਰ ਜੀਅਰੇ ਏਕ ਟੇਕ ਤੂੰ, ਲਾਹ ਬਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੇ ਰਾਸ। ਕਿਆ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੁਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਿਆਲ ਹੁਆ ਪਾਰਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਓ ਤੂੰ ਮੇਰੋ ਸਾਹਿਬ ਦਾਤਾ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਗੁਣ ਗਾਵੂੰ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਆਪਣੋ ਕਰ ਲੀਨਾ, ਮਨ ਵਸਿਆ ਅਬਿਨਾਸੀ। ਤਾ ਕੋ ਬਿਘਨ ਨ ਕੋ ਲਾਗੈ, ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਹਿਰਦਿ ਅੰਤਰ, ਅੰਮ੍ਰਿਤ ਹਰ ਰਸ ਚਾਖੇ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ।
ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ, ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਦੇ ਅੰਦਰ ਸੰਧਿਆ ਵੇਲੇ ਦੇ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ, ਗੁਰੂ ਸਵਾਰੇ ਸਤਸੰਗੀ ਜਨੋ, ਵਡਭਾਗੇ ਹਾਂ। ਚੱਲ ਰਹੀ ਲੜੀਵਾਰ ਵਿਚਾਰ ਦੇ ਅਧੀਨ ਜਪੁਜੀ ਸਾਹਿਬ ਦੀ 26 ਨੰਬਰ ਪੌੜੀ, ਅਮੁੱਲ ਗੁਣ ਅਮੁੱਲ ਵਪਾਰ, ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਣੀ ਹੈ। ਸੋ ਗੁਰੂ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਨ, ਜਦੋਂ ਭਾਗਾਂ ਵਾਲਿਓ ਆਪਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਹਾਂ, ਤਾਂ ਮਾਲਕ ਜੀ ਨੇ ਸਾਨੂੰ ਸੁਚੇਤ ਕੀਤਾ, ਕਹਿਣ ਲੱਗੇ, ਹੇ ਭਾਈ, ਤੂੰ ਬਹੁਤ ਵੱਡਿਆਂ ਭਾਗਾਂ ਵਾਲਾ ਹੈ, ਤੇਰੇ ਕੋਲੇ ਬਹੁਤ ਵੱਡੀ ਕੀਮਤ ਵਾਲੇ ਗੁਣ ਪ੍ਰਮਾਤਮਾ ਨੇ ਤੈਨੂੰ ਬਖਸ਼ਿਸ਼ ਕੀਤੇ ਨੇ, ਪਰ ਉਹਨਾਂ ਗੁਣਾਂ ਨੂੰ ਪ੍ਰਗਟ ਕਰਨ ਵਾਸਤੇ ਤੈਨੂੰ ਗੁਰੂ ਦੀ ਸ਼ਰਨ ਦੇ ਵਿੱਚ ਆਉਣਾ ਪਵੇਗਾ। ਜਿਵੇਂ ਬੱਚੇ ਦੇ ਅੰਦਰ ਵਿਦਿਆ ਹੁੰਦੀ ਹੈ, ਪਰ ਬੱਚਾ ਉਸ ਵਿਦਿਆ ਨੂੰ ਪ੍ਰਗਟ ਕਰਨ ਵਾਸਤੇ ਸਕੂਲ ਜਾਂਦਾ ਹੈ ਤੇ ਟੀਚਰ ਉਹਨੂੰ ਸਿਖਾਉਂਦਾ ਏ, ਅੰਦਰਲੀ ਵਿਦਿਆ ਬਾਹਰਲੀ ਵਿਦਿਆ ਦੇ ਨਾਲ ਅਟੈਚ ਹੋ ਕੇ ਫਿਰ ਉਹ ਇਨਸਾਨ ਵਿਦਵਾਨ ਬਣ ਜਾਂਦਾ ਹੈ। ਇੱਦਾਂ ਹੀ ਸਾਡੇ ਅੰਦਰ ਗੁਣ ਦਿੱਤੇ ਨੇ ਰੱਬ ਨੇ, ਪਰ ਉਹਨਾਂ ਨੂੰ ਪ੍ਰਗਟ ਕਰਨ ਵਾਸਤੇ ਗੁਰੂ ਦੀ ਸਿੱਖਿਆ ਸੁਣ ਕੇ ਮੰਨਣੀ ਪੈਂਦੀ ਹੈ। ਸਾਹਿਬ ਜੀ ਨੇ ਪਾਵਨ ਬਚਨ ਕਰ ਦਿੱਤੇ, ਮੱਤ ਵਿੱਚ ਰਤਨ ਜਵਾਹਰ ਮਾਨਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਪਾਤਸ਼ਾਹ ਕਹਿੰਦੇ, ਤੇਰੀ ਮੱਤ ਦੇ ਵਿੱਚ ਬੜੇ ਕੀਮਤੀ ਰਤਨ ਨੇ, ਜਿਨ੍ਹਾਂ ਦਾ ਕੋਈ ਮੁੱਲ ਨਹੀਂ ਦੇ ਸਕਦਾ, ਜਵਾਹਰਲਾਤ ਨੇ, ਪਰ ਇਹ ਪ੍ਰਗਟ ਉਦੋਂ ਹੋਣਗੇ ਜਦੋਂ ਤੂੰ ਗੁਰੂ ਦੀ ਸਿੱਖਿਆ ਸੁਣ ਕੇ ਮੰਨ ਲਵੇਂਗਾ। ਤੇ ਜਿਨ੍ਹਾਂ ਨੇ ਸੁਣ ਕੇ ਮੰਨ ਲਈ, ਉਹਨਾਂ ਨੇ ਫਿਰ ਉੱਚੀ ਆਵਾਜ਼ ਦੇ ਵਿੱਚ ਕਿਹਾ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਕਹਿੰਦੇ, ਹਮ ਧਨਵੰਤ ਭਾਖਟ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਕਹਿੰਦੇ ਭਾਈ ਮੈਂ ਧਨਵਾਨ ਬਣ ਗਿਆ, ਵੱਡਿਆਂ ਭਾਗਾਂ ਵਾਲਾ ਬਣ ਗਿਆ। ਕਦੋਂ? ਕਹਿੰਦੇ ਜਦੋਂ ਮੈਂ ਕਹਿੰਦੇ ਹਰੀ ਦੇ ਗੁਣਾਂ ਨੂੰ ਗਾਉਣਾ ਸ਼ੁਰੂ ਕਰ ਦਿੱਤਾ। ਤੇ ਹਰੀ ਦੇ ਗੁਣ ਕਿੱਥੋਂ ਲੱਭੇ? ਕਹਿੰਦੇ ਪਿਉ ਦਾਦੇ ਕਾ ਕੋ ਡਿਠਾ ਖਜ਼ਾਨਾ, ਤਾ ਮੇਰੇ ਮਨ ਭਇਆ ਨਿਧਾਨਾ। ਕਹਿੰਦੇ ਮੈਂ ਆਪਣੇ ਪਿਓ ਦਾਦੇ ਦਾ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਰਾਮਦਾਸ ਤੱਕ ਭਗਤਾਂ ਦੀ ਬਾਣੀ, ਗੁਰੂਆਂ ਦੀ ਬਾਣੀ ਜਦੋਂ ਮੈਂ ਪੜ੍ਹੀ, ਪੜ੍ਹ ਕੇ ਮੈਂ ਆਪਣੇ ਮਨ 'ਚ ਵਿਚਾਰ ਕੀਤੀ ਤੇ ਉਸ ਵਿਚਾਰ ਦੇ ਵਿੱਚੋਂ ਮੈਂ ਵੱਡਿਆਂ ਭਾਗਾਂ ਵਾਲਾ ਬਣ ਗਿਆ। ਮੇਰੇ ਬਾਪੂ ਨੇ ਬਹੁਤ ਕੀਮਤੀ ਖਜ਼ਾਨਾ ਸਾਡੇ ਵਾਸਤੇ ਰੱਖਿਆ ਹੋਇਆ ਹੈ। ਤੇ ਇਹੋ ਹੀ ਖਜ਼ਾਨਾ ਜਦੋਂ ਸਾਡੇ ਕੋਲੇ ਮੱਥਾ ਟੇਕਦੇ ਹਾਂ, ਮੱਥਾ ਟੇਕਣ ਤੋਂ ਬਾਅਦ ਗੁਰੂ ਦੀ ਬਾਣੀ ਨੂੰ ਸੁਣਦੇ ਹਾਂ, ਮੰਨਦੇ ਹਾਂ ਤੇ ਜੀਵਨ 'ਚ ਵਸਾਉਂਦੇ ਹਾਂ, ਫਿਰ ਸਾਡੇ ਵੀ ਵੱਡੇ ਭਾਗ ਹੋ ਜਾਂਦੇ ਨੇ। ਸਾਡੇ ਤੇ ਵੀ ਕਿਰਪਾ ਗੁਰੂ ਕਰ ਦਿੰਦਾ ਹੈ। ਤੇ ਇਸ ਪੌੜੀ ਦੇ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੇ ਪਿਆਰੇ ਜਿਹੇ ਬਚਨ ਕੀਤੇ ਨੇ, ਅਮੁੱਲ ਗੁਣ, ਅਮੁੱਲ ਵਪਾਰ। ਕਹਿੰਦੇ ਪਰਮਾਤਮਾ ਦੇ ਜਿਹੜੇ ਗੁਣ ਨੇ, ਉਹਨਾਂ ਦਾ ਕੋਈ ਮੁੱਲ ਨਹੀਂ ਦੇ ਸਕਦਾ, ਕਿਉਂਕਿ ਜੇ ਮੁੱਲ ਦਿੱਤਿਆਂ ਮਿਲਦੇ ਹੁੰਦੇ, ਫਿਰ ਤਾਂ ਸਾਰੇ ਅਮੀਰ ਲੋਕ ਉਹਨਾਂ ਗੁਣਾਂ ਵਾਲੇ ਬਣ ਜਾਣੇ ਸੀ ਤੇ ਗਰੀਬ ਰਹਿ ਜਾਣੇ ਸੀ। ਪਰ ਭਗਤ ਕਬੀਰ ਸਾਹਿਬ ਜੀ ਕਹਿਣ ਲੱਗੇ, ਕੰਚਨ ਸਿਉ ਪਾਈਏ ਨਹੀਂ ਮੋਲ, ਮਨ ਦੇ ਰਾਮ ਲਿਆ ਹੈ ਮੋਲ। ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਸੋਨਾ ਬਰਾਬਰ ਰੱਖ ਕੇ ਤੋਲ ਕੇ ਇਹ ਗੁਣ ਨਹੀਂ ਮਿਲਦੇ। ਫਿਰ ਕਿੱਦਾਂ ਮਿਲਦੇ ਆ? ਕਹਿੰਦੇ ਮਨ ਦੇ ਰਾਮ ਲਿਆ ਹੈ ਮੋਲ। ਕਹਿੰਦੇ ਮੈਂ ਆਪਣਾ ਮਨ ਉਹਦੇ ਹਵਾਲੇ ਕਰ ਦਿੱਤਾ ਤੇ ਰੱਬ ਨੂੰ ਮੈਂ ਖਰੀਦ ਲਿਆ। ਮਨ, ਖਿਆਲ ਰੱਬ ਵਾਲੇ ਮਾਰਗ ਤੇ ਲਾਉਣੇ ਪੈਂਦੇ ਨੇ। ਫਿਰ ਉਹ ਸਾਡੇ ਅੰਦਰੋਂ ਹੀ ਪ੍ਰਗਟ ਹੁੰਦਾ ਹੈ। ਦੁਨੀਆ ਬਾਹਰ ਲੱਭਦੀ ਫਿਰਦੀ ਹੈ, ਉਹ ਅੰਦਰ ਬੈਠਾ ਹੈ। ਇਸੇ ਕਰਕੇ ਮਿਲਦਾ ਨਹੀਂ। ਜਦੋਂ ਅੰਦਰ ਨੂੰ ਖੋਜਾਂਗੇ ਫਿਰ ਮਿਲੇਗਾ। ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਭਗਤ ਸਾਹਿਬ ਜੀ ਕਹਿੰਦੇ ਜਿੱਦਾਂ ਆਕਾਸ਼ ਦੇ ਵਿੱਚ ਬਹੁਤ ਕੁਝ ਹੈ, ਜਿਹੜਾ ਜਿਹੜਾ ਖੋਜਦਾ ਏ ਉਹ ਵਿਗਿਆਨੀ ਬਣਦਾ ਜਾਂਦਾ ਏ। ਇਦਾਂ ਹੀ ਸਾਡੇ ਅੰਦਰ ਵੀ ਰੱਬ ਨੇ ਬਹੁਤ ਕੁਝ ਪਾਇਆ ਹੈ। ਜਿਹੜਾ ਆਪਣੇ ਆਪ ਨੂੰ ਖੋਜਣਾ ਸ਼ੁਰੂ ਕਰਦਾ ਏ, ਉਹ ਗਿਆਨੀ ਬਣਦਾ ਜਾਂਦਾ ਹੈ। ਬਾਹਰਲਾ ਵਿਗਿਆਨੀ, ਅੰਦਰ ਦੀ ਖੋਜ ਕਰਨ ਵਾਲਾ ਗਿਆਨੀ। ਤੇ ਜਿਨ੍ਹਾਂ ਜਿਨ੍ਹਾਂ ਨੇ ਅੰਦਰ ਦੀ ਖੋਜ ਕਰ ਲਈ, ਉਹਨਾਂ ਨੂੰ ਇਹ ਗੁਣ ਮਿਲ ਗਏ ਤੇ ਉਹ ਇਸ ਗੁਣਾਂ ਦੇ ਵੱਡਿਆਂ ਭਾਗਾਂ ਵਾਲੇ ਬਣ ਗਏ। ਤੇ ਇਹ ਗੁਣ ਐਸੇ ਨੇ ਜਿਹੜੇ ਇੱਕ ਵਾਰ ਮਿਲ ਗਏ, ਫਿਰ ਗਵਾਚਦੇ ਵੀ ਨਹੀਂ, ਰੁੜਦੇ ਵੀ ਨਹੀਂ, ਸੜਦੇ ਵੀ ਨਹੀਂ।
ਗੁਰ ਕਾ ਬਚਨ ਵਸੇ ਜੀ ਨਾਲੇ, ਛਲ ਨਹੀਂ ਡੁੱਬੇ, ਤਸਕਰ ਨਹੀਂ ਲੇਵੇ, ਭਾਹਿ ਨਾ ਸਕੇ ਜਾਲੇ। ਪਾਤਸ਼ਾਹ ਜੀ ਕਹਿੰਦੇ ਗੁਰੂ ਦਾ ਬਚਨ ਜਿਸ ਹਿਰਦੇ 'ਚ ਵਸ ਗਿਆ, ਫਿਰ ਇਹਨੂੰ ਗਵਾਚਣ ਦਾ ਕੋਈ ਖਤਰਾ ਨਹੀਂ ਰਹਿੰਦਾ। ਇਹਨੂੰ ਨਾ ਗਵਾਚਣ ਦਾ ਖਤਰਾ ਤੇ ਨਾ ਇਹ ਰੁੜਦਾ ਹੀ ਹੈ। ਗਵਾਚਣ ਦਾ ਅਰਥ ਹੈ ਚੋਰ ਲੈ ਜਾਂਦੇ ਨੇ। ਛਲ ਨਹੀਂ ਡੁੱਬੇ, ਜਲ ਦਾ ਅਰਥ ਪਾਣੀ 'ਚ ਨਹੀਂ ਰੁੜਦਾ। ਤਸਕਰ ਨਹੀਂ ਲੇਵੇ, ਤਸਕਰ ਕਹਿੰਦੇ ਚੋਰ ਨੂੰ। ਪਾਤਸ਼ਾਹ ਕਹਿੰਦੇ ਚੋਰ ਵੀ ਨਹੀਂ ਇਹਨੂੰ ਖੋਹ ਸਕਦੇ। ਭਾਹਿ ਨਾ ਸਕੇ ਜਾਲੇ, ਕਹਿੰਦੇ ਅੱਗ ਵੀ ਸਾੜ ਨਹੀਂ ਸਕਦੀ ਜਿਹਦੇ ਹਿਰਦੇ 'ਚ ਇਹ ਪ੍ਰਗਟ ਹੋ ਕੇ। ਬਸ ਜਿਹਨੇ ਆਪਣੇ ਆਪ ਨੂੰ ਵੇਖਣਾ ਸ਼ੁਰੂ ਕਰ ਦਿੱਤਾ। ਬੰਦੇ ਖੋਜ ਦਿਲ ਹਰ ਰੋਜ਼। ਭਗਤ ਕਬੀਰ ਸਾਹਿਬ ਜੀ ਕਹਿੰਦੇ, ਹੇ ਇਨਸਾਨ, ਗੱਲ ਸੁਣ। ਤੇ ਸੁਣਨ ਵਾਲੇ ਨੇ ਕਿਹਾ, ਹਾਂਜੀ ਦੱਸੋ, ਰੱਬ ਕਿੱਥੋਂ ਖੋਜੀਏ? ਕਹਿੰਦੇ ਤੇਰੇ ਦਿਲ 'ਚ ਬੈਠਾ, ਤੇਰੇ ਹਾਰਟ 'ਚ ਬੈਠਾ। ਹਾਰਟ ਤਾਂ ਪੈਸੇ ਪੰਪ ਕਰਦਾ ਹੈ ਖੂਨ, ਪਰ ਜਿਹੋ ਜਿਹੀ ਸਾਡੀ ਸੋਚ ਹੁੰਦੀ ਹੈ, ਉਹੋ ਜਿਹਾ ਸਾਡਾ ਖੂਨ ਹੋ ਜਾਂਦਾ ਹੈ। ਜੇ ਬੇਈਮਾਨ ਹਾਂ ਤੇ ਬੇਈਮਾਨੀ ਦਾ ਧਨ ਖਾ ਖਾ ਕੇ ਸਾਡਾ ਖੂਨ ਵੀ ਬੇਈਮਾਨ ਹੋ ਗਿਆ। ਤਾਂ ਹੀ ਕਹਿ ਦਿੰਦੇ ਨਾ, ਜਦੋਂ ਕੋਈ ਇਨਸਾਨ ਬੱਚਾ ਮਾੜੇ ਕਰਮ ਕਰਦਾ, ਕਹਿੰਦੇ ਇਹਦਾ ਤੇ ਖੂਨ ਹੀ ਮਾੜਾ। ਕਿਉਂ? ਕਿਉਂਕਿ ਉਹ ਬੇਈਮਾਨ ਸੀ। ਤੇ ਪਾਤਸ਼ਾਹ ਜੀ ਕਹਿੰਦੇ ਆਪਣੇ ਅੰਦਰ ਖੋਜ ਬੰਦੇ, ਖੋਜ। ਕਿੰਨਾ ਚਿਰ? ਦਿਲ ਹਰ ਰੋਜ਼, ਕਹਿੰਦੇ ਹਰ ਰੋਜ਼, ਹਰ ਸਮੇਂ। ਫਿਰ ਕੀ ਹੋਏਗਾ? ਫਿਰ ਨਾ ਪਰੇਸ਼ਾਨੀ ਮਾਹੇ, ਕਹਿੰਦੇ ਫਿਰ ਆਹ ਜਿਹੜੀ ਪਰੇਸ਼ਾਨੀ ਚੁੱਕੀ ਫਿਰਦਾ ਨਾ, ਇਹ ਨਿਕਲ ਜੇਗੀ। ਪਰੇਸ਼ਾਨੀ ਸਭ ਤੋਂ ਵੱਡਾ ਨੁਕਸਾਨ ਕਰਦੀ ਹੈ। ਤੇ ਅੱਜ ਸਾਰੇ ਹੀ ਪਰੇਸ਼ਾਨ ਬੈਠੇ, ਕਿਉਂਕਿ ਅੰਦਰ ਦੀ ਖੋਜ ਨਹੀਂ ਕਰਦੇ, ਬਾਹਰੋਂ ਸੁਖੀ ਹੋਣ ਵਾਸਤੇ ਕੋਈ ਨਗ ਖਰੀਦਦਾ ਫਿਰਦਾ, ਕੋਈ ਨਾਰੀਅਲ ਨਹਿਰ 'ਚ ਪਾਉਂਦਾ ਫਿਰਦਾ। ਤੁਹਾਡੇ ਤਾਂ ਇੱਥੇ ਗੰਗਾ ਹੈਗੀ ਹੈ, ਤੇ ਗੰਗਾ 'ਚ ਨਾਰੀਅਲ ਪਾਉਂਦਾ ਫਿਰਦਾ, ਉਹਦੇ ਨਾਲ ਭਲਾ ਕੀ ਹੋਣਾ? ਨਾਰੀਅਲ ਤੋੜ ਕੇ ਖਾ ਲਾ, ਤੇਰੇ ਸਰੀਰ ਨੂੰ ਠੰਡਕ ਮਿਲ ਜੇ, ਤਾਕਤ ਮਿਲ ਜੇ। ਪਰ ਬਾਹਰੋਂ ਸੁੱਖ ਭਾਲਦਾ ਹੈ। ਪਾਤਸ਼ਾਹ ਕਹਿੰਦੇ ਬਾਹਰੋਂ ਸੁੱਖ ਨਹੀਂ ਮਿਲਣਾ। ਘਰ ਸੁੱਖ ਵਸਿਆ, ਬਾਹਰ ਸੁੱਖ ਪਾਇਆ। ਜੇ ਤੂੰ ਅੰਦਰੋਂ ਸੁਖੀ ਹੈ, ਫਿਰ ਬਾਹਰ ਤੈਨੂੰ ਦੁਨੀਆ ਸੁਖੀ ਸੁਖੀ ਲੱਗੇਗੀ। ਜੇ ਤੂੰ ਅੰਦਰੋਂ ਦੁਖੀ ਹੈ, ਤੈਨੂੰ ਸਾਰੇ ਦੁਖੀ ਦੁਖੀ ਲੱਗਣੇ, ਕਿਉਂਕਿ ਨਿਰਭਰ ਤੇਰੀ ਸੋਚ ਤੇ ਹੈ। ਜਿੱਦਾਂ ਦੀ ਤੇਰੀ ਸੋਚ ਹੈ, ਉਦਾਂ ਦਾ ਸੰਸਾਰ ਹੈ। ਇਸ ਵਾਸਤੇ ਸਾਹਿਬ ਜੀ ਕਹਿੰਦੇ ਆਪਣੀ ਸੋਚ ਬਦਲ, ਸੰਸਾਰ ਆਪਣੇ ਆਪ ਬਦਲ ਜਾਏਗਾ। ਤੇਰੀ ਸੋਚ ਦੇ ਨਾਲ ਚੱਲਦਾ ਹੈ। ਜਿੰਨੀ ਕੁ ਸਾਨੂੰ ਨੌਲੇਜ ਹੈ, ਉਨੀ ਕੁ ਸਾਡੀ ਦੁਨੀਆ ਹੈ। ਜਿੰਨਾ ਕੁ ਕੁਝ ਅਸੀਂ ਦੇਖ ਲਿਆ, ਉਨੀ ਕੁ ਸਾਡੀ ਦੁਨੀਆ ਹੈ। ਜੇ ਉਦੋਂ ਗਾਂਹ ਦੇਖਾਂਗੇ ਤੇ ਦੁਨੀਆ ਗਾਂਹ ਵਧ ਗਈ। ਤੇ ਪਾਤਸ਼ਾਹ ਜੀ ਕਿਰਪਾ ਕਰਦੇ, ਅਮੁੱਲ ਗੁਣ ਅਮੁੱਲ ਵਪਾਰ। ਕਹਿੰਦੇ ਪਰਮਾਤਮਾ ਦੇ ਗੁਣ ਅਮੁੱਲ ਹੈ, ਇਹਨਾਂ ਦਾ ਕੋਈ ਪੈਸਾ ਨਹੀਂ ਦੇ ਸਕਦਾ, ਇਹਨਾਂ ਨੂੰ ਕੋਈ ਖਰੀਦ ਨਹੀਂ ਸਕਦਾ। ਅਮੁੱਲ ਗੁਣ ਅਮੁੱਲ ਵਪਾਰ, ਉਹਦੇ ਗੁਣ ਵੀ ਅਮੁੱਲ ਨੇ, ਉਹਦਾ ਵਪਾਰ ਵੀ ਅਮੁੱਲ ਹੀ ਹੈ।
ਅਮੁੱਲ ਵਪਾਰੀਆ ਅਮੁੱਲ ਭੰਡਾਰ। ਕਹਿੰਦੇ ਉਹ ਵਪਾਰ ਕਰਨ ਵਾਲੇ ਵੀ ਗੁਣਾਂ ਦੇ ਅਮੋਲਕ ਖਜ਼ਾਨੇ ਦੇ ਵਾਰਸ ਨੇ ਤੇ ਉਹਦੇ ਭੰਡਾਰੇ ਭਰੇ ਪਏ ਨੇ। ਭੰਡਾਰ ਦਾ ਅਰਥ ਹੈ ਖਜ਼ਾਨੇ। ਅਮੁੱਲ ਆਵੇ ਅਮੁੱਲ ਲੈ ਜਾਹੇ, ਅਮੁੱਲ ਭਾਏ ਅਮੁੱਲਾ ਸਮਾਹੇ। ਕਹਿੰਦੇ ਭਾਈ ਜਿਹੜੇ ਉਹਦਾ ਸੌਦਾ ਖਰੀਦਣ ਵਾਲੇ ਨੇ, ਉਹ ਆਉਂਦੇ ਵੀ ਅਮੁੱਲ ਹੀ ਨੇ ਤੇ ਪ੍ਰੇਮ ਦਾ ਸੌਦਾ ਖਰੀਦ ਕੇ ਇਸ ਦੁਨੀਆ ਤੋਂ ਚਲੇ ਵੀ ਜਾਂਦੇ ਨੇ, ਉਹਨਾਂ ਦਾ ਕੋਈ ਰੇਟ ਨਹੀਂ ਲਾ ਸਕਿਆ। 7 ਤੇ 9 ਸਾਲ ਦੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਖੜੇ ਨੇ। ਉਹਨਾਂ ਨੂੰ ਬੇਅੰਤ ਲਾਲਚ ਦੇ ਦੇ ਕੇ ਦੇਖ ਲਿਆ, ਨਹੀਂ ਵਿਕੇ। ਡਰ ਦੇ ਕੇ ਵੇਖ ਲਿਆ, ਨਹੀਂ ਵਿਕੇ। ਫਿਰ ਹਾਰ ਕੇ ਉਹਨਾਂ ਨੂੰ ਨੀਹਾਂ 'ਚ ਚਿਣ ਕੇ ਸ਼ਹੀਦ ਕਰ ਦਿੱਤਾ। ਉਹ ਦੱਸ ਗਏ, ਉਮਰ ਚਾਹੇ 7 ਤੇ 9 ਸਾਲ ਹੋਵੇ, ਇਰਾਦੇ ਵੱਡੇ ਹੋਣੇ ਚਾਹੀਦੇ ਨੇ। ਇਰਾਦੇ ਵੱਡਿਆਂ ਨਾਲ ਵੱਡੇ ਬਾਬੇ ਅਖਵਾ ਗਏ, ਬਾਬੇ ਬਣ ਗਏ। ਸਾਡੇ ਉਹ ਯੋਧੇ ਨੇ, ਸੂਰਮੇ ਨੇ। ਗੱਲ ਉਮਰਾਂ ਦੀ ਨਹੀਂ, ਗੱਲ ਤਾਂ ਹੌਸਲਿਆਂ ਦੀ ਹੁੰਦੀ ਹੈ। ਤੇ ਹੌਸਲੇ ਪਾਤਸ਼ਾਹ ਜੀ ਨੇ ਬੜੇ ਤਕੜੇ ਦਿੱਤੇ ਨੇ। ਅਮੁੱਲ ਭਾਏ ਅਮੁੱਲਾ ਸਮਾਹੇ। ਕਹਿੰਦੇ ਉਹ ਅਮੁੱਲ ਨੇ ਤੇ ਉਸ ਅਮੁੱਲ ਪ੍ਰਮਾਤਮਾ ਦੇ ਵਿੱਚ ਲੀਨ ਹੋ ਜਾਂਦੇ ਨੇ। ਅਮੁੱਲ ਧਰਮ ਅਮੁੱਲ ਦੀਵਾਨ। ਧਰਮ ਦਾ ਅਰਥ ਹੈ ਨਿਯਮ ਕਾਨੂੰਨ, ਦੀਵਾਨ ਦਾ ਅਰਥ ਹੈ ਕਚਹਿਰੀ। ਕਹਿੰਦੇ ਪਰਮਾਤਮਾ ਦਾ ਨਿਯਮ ਵੀ ਅਮੁੱਲ ਹੈ। ਕੋਈ ਪੈਸੇ ਦੇ ਕੇ ਉਹ ਨਿਯਮ ਖਰੀਦ ਨਹੀਂ ਸਕਦਾ। ਕੋਈ ਪੈਸੇ ਦੇ ਕੇ ਇਹ ਨਹੀਂ ਕਹਿ ਸਕਦਾ ਭਈ ਆਹ ਜਿਹੜੀ ਅੱਗ ਹੈ ਇਹ ਮੈਨੂੰ ਸਾੜੇ ਨਾ, ਇਹ ਮੈਨੂੰ ਠੰਡਿਆ ਰੱਖੇ। ਕਹਿੰਦੇ ਨਹੀਂ, ਉਹਦੇ ਨਿਯਮ ਦੇ ਵਿੱਚ ਜੋ ਕੁਝ ਬਣ ਗਿਆ ਉਹਨੂੰ ਕੋਈ ਖਰੀਦ ਨਹੀਂ ਸਕਦਾ ਪੈਸੇ ਦੇ ਵੱਟੇ ਜਾਂ ਕੁਝ ਦੇ ਕੇ। ਅਮੁੱਲ ਧਰਮ ਅਮੁੱਲ ਦੀਵਾਨ, ਉਹਦੀ ਕਚਹਿਰੀ ਵੀ ਐਸੀ ਹੈ, ਦੁਨੀਆ ਦੀ ਕਚਹਿਰੀ ਤੇ ਜੱਜ ਵਿਕ ਸਕਦੇ ਨੇ, ਗਵਾਹ ਵਿਕ ਸਕਦੇ ਨੇ, ਵਕੀਲ ਵਿਕ ਸਕਦੇ ਨੇ, ਪਰ ਰੱਬ ਦੀ ਕਚਹਿਰੀ ਦਾ ਕੋਈ ਇਨਸਾਨ ਵਿਕਣ ਵਾਲਾ ਨਹੀਂ ਹੈ। ਉੱਥੇ ਤਾਂ ਸੱਚ ਸੱਚ ਤੇ ਕੱਚ ਕੱਚ ਚੱਲਣਾ ਹੈ। ਉੱਥੇ ਕੁਝ ਨਹੀਂ ਵਿਕਦਾ। ਉੱਥੇ ਤਾਂ ਚੰਗੇ ਮੰਦੇ ਕਰਮਾਂ ਦਾ ਹਿਸਾਬ ਕਿਤਾਬ ਲੱਗਦਾ ਹੈ। ਅਮੁੱਲ ਤੁੱਲ ਅਮੁੱਲ ਪਰਵਾਨ। ਕਹਿੰਦੇ ਉਹ ਪਰਮਾਤਮਾ ਅਤੁੱਲ ਹੈ। ਉਹਦਾ ਵੱਟਾ ਜਿਹੜਾ ਉਹ ਵੀ ਕਿਲੋਆਂ ਦੇ, ਗ੍ਰਾਮਾਂ ਦੇ ਵਿੱਚ ਨਹੀਂ ਆਉਂਦਾ। ਉਹਦੀ ਬਖਸ਼ਿਸ਼, ਰਹਿਮਤ ਵੀ ਅਮੁੱਲ ਹੈ। ਅਮੁੱਲ ਬਖਸ਼ੀਸ਼, ਅਮੁੱਲ ਨਿਸ਼ਾਨ, ਉਹਦੀ ਬਖਸ਼ਿਸ਼ ਵੀ ਅਮੁੱਲ, ਉਹਦਾ ਨਿਸ਼ਾਨ ਵੀ ਅਮੁੱਲ। ਅਮੁੱਲ ਕਰਮ, ਉਹਦੀ ਰਹਿਮਤ ਅਮੁੱਲ ਫਰਮਾਨ, ਉਹਦਾ ਕਹਿੰਦੇ ਹੁਕਮ, ਇਹ ਸਾਰਾ ਕੁਝ ਅਮੁੱਲ ਹੀ ਹੈ। ਅਮੁੱਲੋ ਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਕਹਿੰਦੇ ਅਕਾਲ ਪੁਰਖ ਸਭ ਅੰਦਾਜ਼ਿਆਂ ਤੋਂ ਪਰੇ, ਉਸ ਦਾ ਕੋਈ ਅੰਦਾਜ਼ਾ ਨਹੀਂ ਲੱਗ ਸਕਦਾ। ਜੋ ਮਨੁੱਖ ਧਿਆਨ ਜੋੜ ਜੋੜ ਕੇ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਨੇ, ਕਹਿੰਦੇ ਉਹ ਹਾਰ ਜਾਂਦੇ ਨੇ। ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਖਿਆਨ। ਪਾਤਸ਼ਾਹ ਜੀ ਕਹਿੰਦੇ ਆਖ ਆਖ ਕੇ ਚਲੇ ਗਏ, ਵਰਣਨ ਕਰ ਕਰਕੇ ਚਲੇ ਗਏ। ਕੌਣ ਕੌਣ? ਵੇਦਾਂ ਦੇ ਮੰਤਰ ਤੇ ਪੁਰਾਣ। ਅਕਾਲ ਪੁਰਖ ਦਾ ਅੰਦਾਜ਼ਾ ਲਾ ਲਾ ਕੇ ਇਹਨਾਂ ਸਾਰਿਆਂ ਦੇ ਵਿਦਵਾਨ ਇਸ ਸੰਸਾਰ ਤੋਂ ਚਲੇ ਗਏ, ਪਰ ਇਹਨਾਂ ਦਾ ਅੰਦਾਜ਼ਾ ਨਹੀਂ ਲੱਗ ਸਕਿਆ ਪਰਮਾਤਮਾ ਦੇ ਗੁਣਾਂ ਦਾ। ਆਖੇ ਬ੍ਰਹਮੇ ਆਖੇ ਇੰਦ, ਆਖੇ ਗੋਪੀ ਤੇ ਗੋਵਿੰਦ। ਕਹਿੰਦੇ ਇੱਥੇ ਬੇਅੰਤ ਬ੍ਰਹਮੇ, ਬੇਅੰਤ ਇੰਦਰ, ਗੋਪੀਆਂ, ਕਾਨ ਬਥੇਰੇ ਇਸ ਸੰਸਾਰ ਤੇ ਆਏ ਤੇ ਚਲੇ ਗਏ। ਆਖੇ ਈਸ਼ਰ ਆਖੇ ਸਿੱਧ, ਇੱਥੇ ਬੇਅੰਤ ਸ਼ਿਵ ਆਏ, ਬੇਅੰਤ ਸਿੱਧ ਆਏ। ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਬੇਅੰਤ ਬੁੱਧ ਤੇ ਰਾਖਸ਼, ਦੇਵਤੇ, ਦੇਵਤਾ ਸੁਭਾਅ ਵਾਲੇ ਮਨੁੱਖ, ਮੁਨੀ ਲੋਕ, ਸੇਵਕ ਅਕਾਲ ਪੁਰਖ ਦਾ ਅੰਦਾਜ਼ਾ ਲਾ ਲਾ ਕੇ ਚਲੇ ਗਏ, ਪਰ ਕੋਈ ਵੀ ਉਹਦਾ ਅਖੀਰਲਾ ਬੰਨਾ ਨਹੀਂ ਲੱਭ ਸਕਿਆ। ਆਖੇ ਈਸ਼ਰ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ, ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵ, ਕੇਤੇ ਆਖੇ ਆਖਣ ਪਾਹੇ। ਕਹਿੰਦੇ ਕਈ ਜੀਵ ਅੰਦਾਜ਼ਾ ਲਾ ਲਾ ਕੇ ਥੱਕ ਗਏ, ਪਰ ਲੱਗ ਨਹੀਂ ਸਕਿਆ। ਕੇਤੇ ਕਹਿ ਕੇ ਉੱਠ ਉੱਠ ਜਾਏ, ਬੇਅੰਤ ਇੱਥੇ ਆਏ ਤੇ ਇੱਥੋਂ ਚਲੇ ਵੀ ਗਏ, ਰੱਬ ਦੀਆਂ ਵਡਿਆਈਆਂ ਕਰਦੇ, ਪਰ ਉਹਦਾ ਅੰਤ ਫੇਰ ਨਹੀਂ ਪਿਆ। ਏਤੇ ਕੀਤੇ ਹੋਰ ਕਰੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿੰਨੇ ਆ ਚੁੱਕੇ ਨੇ ਅੱਜ ਤੱਕ, ਇੰਨੇ ਹੋਰ ਪੈਦਾ ਕਰ ਦਿਓ ਮਾਲਕ ਜੀ, ਤਾਂ ਆਖ ਨਾ ਸਕੇ ਕੇਈ ਕਿ ਉਹ ਸਾਰੇ ਰਲ ਕੇ ਵੀ ਤੁਹਾਡੇ ਬਾਰੇ ਦੱਸ ਨਹੀਂ ਸਕਦੇ, ਕਿਉਂਕਿ ਮਨੁੱਖੀ ਮਨ ਨਾਲੋਂ ਰੱਬ ਦੀਆਂ ਬਖਸ਼ਿਸ਼ਾਂ ਬਹੁਤ ਉੱਚੀਆਂ ਨੇ। ਜਿਹੜਾ ਰੱਬ ਮਨੁੱਖ ਦੇ ਮਨ ਵਿੱਚ ਆ ਗਿਆ, ਮਨ ਦੇ ਵਿੱਚ ਸਮਝ ਲੱਗ ਗਈ, ਉਹ ਰੱਬ ਮਨੁੱਖ ਨਾਲੋਂ ਛੋਟਾ ਹੋਏਗਾ। ਪਰ ਜਿਹੜਾ ਰੱਬ ਅਸਲੀ ਹੈ, ਉਹਦਾ ਪਤਾ ਹੀ ਨਹੀਂ ਲੱਗਦਾ ਉਹ ਕਿੰਨਾ ਕੁ ਖਿਲਾਰੇ ਵਾਲਾ ਹੈ, ਕਿੰਨਾ ਕੁ ਵੱਡਾ ਹੈ। ਉਹਦੇ ਬਾਰੇ ਤਾਂ ਸੁਣ ਸੁਣਾ ਕੇ ਦੱਸੀ ਜਾਂਦੇ ਆ, ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨ ਕਿਹਾ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਪਾਤਸ਼ਾਹ ਕਹਿੰਦੇ ਸੁਣ ਸੁਣਾ ਕੇ ਕਹੀ ਜਾਂਦੇ ਉਹ ਬਹੁਤ ਵੱਡਾ ਏ, ਬਹੁਤ ਵੱਡਾ ਏ, ਪਰ ਕਿੱਡਾ ਵੱਡਾ ਏ ਉਹ ਤਾਂ ਦੇਖ ਕੇ ਪਤਾ ਲੱਗੇਗਾ। ਪਰ ਜਿਹੜੇ ਦੇਖਣ ਜਾਂਦੇ ਨੇ ਉਹਦੇ ਵਿੱਚ ਹੀ ਲੀਨ ਹੋ ਜਾਂਦੇ ਨੇ, ਆ ਕੇ ਦੱਸਦੇ ਕੁਝ ਨਹੀਂ, ਉਹਦਾ ਰੂਪ ਹੋ ਜਾਂਦੇ ਨੇ। ਜੇਵਡ ਭਾਵੇ ਤੇਵਡ ਹੋਏ, ਜੇਵਡ ਜਿੱਡਾ ਵੱਡਾ ਭਾਵੇ ਚਾਹੁੰਦਾ ਹੈ। ਕਹਿੰਦੇ ਜਿੰਨਾ ਵੱਡਾ ਪਰਮਾਤਮਾ ਹੋਣਾ ਚਾਹੁੰਦਾ ਹੋ ਜਾਂਦਾ।
ਉਹਨੂੰ ਕੋਈ ਰੋਕ ਟੋਕ ਨਹੀਂ ਹੈ। ਜੇਵਡ ਭਾਵੇ ਤੇਵਡ ਹੋਏ, ਨਾਨਕ ਜਾਣੈ ਸਾਚਾ ਸੋਏ। ਕਹਿੰਦੇ, ਹੇ ਨਾਨਕ, ਉਹ ਪਰਮਾਤਮਾ ਆਪ ਹੀ ਜਾਣਦਾ ਹੈ ਉਹ ਕਿੰਨਾ ਵੱਡਾ ਹੈ, ਕਿੰਨਾ ਬੇਅੰਤ ਹੈ, ਕਿੱਥੋਂ ਤੱਕ ਉਹਦਾ ਖਿਲਾਰਾ ਹੈ, ਕਿੰਨੀਆਂ ਉਹਨੇ ਜੂਨਾਂ ਪੈਦਾ ਕੀਤੀਆਂ ਨੇ, ਕੀ ਕੁਝ ਇਸ ਸੰਸਾਰ ਤੇ ਬ੍ਰਹਮੰਡ ਅਖੰਡ ਦੇ ਵਿੱਚ ਪੈਦਾ ਕੀਤਾ ਹੈ, ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ। ਉਹ ਤੇ ਉਹੀ ਜਾਣਦਾ ਹੈ। ਅਸੀਂ ਤਾਂ ਓਨਾ ਕੁ ਜਾਣਦੇ ਜਿੱਥੋਂ ਤੱਕ ਸਾਡੀ ਸੋਚ ਹੈ, ਪਰ ਸਾਡੀ ਸੋਚ ਮੁੱਕ ਜਾਂਦੀ ਹੈ, ਉਹਦੀਆਂ ਦਾਤਾਂ, ਉਹਦੀਆਂ ਵਡਿਆਈਆਂ, ਉਹਦੀ ਕਾਇਨਾਤ ਨਹੀਂ ਮੁੱਕਦੀ। ਹੁਣ ਸਾਇੰਸ ਨੇ ਬੜੀ ਤਰੱਕੀ ਕੀਤੀ ਹੈ, ਪਰ ਕਿਤੇ ਵੀ ਉਹਨਾਂ ਨੂੰ ਲਾਸਟ ਚੀਜ਼ ਨਹੀਂ ਅੱਜ ਤੱਕ ਲੱਭੀ ਤੇ ਨਾ ਹੀ ਲੱਭਣੀ ਹੈ। ਜਿੰਨੇ ਗਾਂਹ ਤੁਰੇ ਜਾਂਦੇ ਨੇ, ਓਨਾ ਕੁਝ ਹੋਰ ਦਿਖੀ ਜਾਂਦਾ ਹੈ। ਨਾਨਕ ਜਾਣੈ ਸਾਚਾ ਸੋਏ, ਜੇ ਕੋ ਆਖੇ ਬੋਲ ਵਿਗਾੜ। ਪਾਤਸ਼ਾਹ ਜੀ ਕਹਿੰਦੇ, ਜੇ ਕੋਈ ਮਨੁੱਖ, ਬੜਬੋਲਾ ਮਨੁੱਖ ਆਪਣੀ ਮਰਜ਼ੀ ਨਾਲ ਕਹਵੇ, ਮੈਂ ਰੱਬ ਦਾ ਅੰਤ ਪਾ ਲਿਆ, ਇੰਨੀਆਂ ਕੁ ਵਡਿਆਈਆਂ ਨੇ, ਕਹਿੰਦੇ ਉਹਦੇ ਬੋਲ ਜਿਹੜੇ ਨੇ ਉਹ ਵਿਅਰਥ ਨੇ। ਜੇ ਕੋ ਆਖੇ ਬੋਲ ਵਿਗਾੜ, ਤਾਂ ਲਿਖੀਏ ਸਿਰ ਗਾਵਾਰਾਂ ਗਾਵਾਰ। ਕਹਿੰਦੇ ਐਸੇ ਮਨੁੱਖ ਨੂੰ ਬੇਵਕੂਫ, ਬੇਸਮਝ ਕਿਹਾ ਜਾਵੇਗਾ। ਉਹ ਮੂਰਖਾਂ ਸਿਰ ਮਹਾ ਮੂਰਖ ਹੋਵੇਗਾ, ਜਿਹੜਾ ਇਹ ਗੱਲ ਕਹਿ ਦੇਵੇ, ਮੈਂ ਤੇ ਰੱਬ ਦਾ ਅੰਤ ਪਾ ਲਿਆ। ਪਾਤਸ਼ਾਹ ਕਹਿੰਦੇ ਰੱਬ ਦਾ ਅੰਤ ਨਹੀਂ ਪੈਂਦਾ, ਉਹ ਬੇਅੰਤ ਹੈ, ਬਹੁਤ ਵੱਡਾ ਹੈ, ਉਹਦੇ ਭੇਦ ਨੂੰ ਕੋਈ ਨਹੀਂ ਜਾਣ ਸਕਦਾ। ਉਹਦੀ ਕੋਈ ਵੀ ਵਸਤੂ, ਉਹਦੇ ਗੁਣ ਕਮਾਏ ਤਾਂ ਜਾ ਸਕਦੇ ਆ, ਪਰ ਖਰੀਦੇ ਨਹੀਂ ਜਾ ਸਕਦੇ। ਜਿਹੜਾ ਕਮਾ ਗਿਆ ਉਸੇ ਦੇ ਹੈ, ਜਿਹਦੇ ਕੋਲੇ ਆ ਗਏ ਉਸੇ ਦੇ ਹੈ। ਤੇ ਪਾਤਸ਼ਾਹ ਜੀ ਨੇ ਇਸ ਪੌੜੀ ਦੇ ਅੰਦਰ ਉਹਦੇ ਅਮੁੱਲ ਗੁਣਾਂ ਦੀ ਗੱਲ ਕਰਕੇ ਉਹਦੀ ਫੇਰ ਬੇਅੰਤਤਾ ਦੀ ਗੱਲ ਕੀਤੀ ਹੈ। ਤੇ ਅਗਲੀ ਪੌੜੀ ਦੇ ਅੰਦਰ ਪਾਤਸ਼ਾਹ ਜੀ ਨੇ ਸਾਰਿਆਂ ਦਾ ਜ਼ਿਕਰ ਕਰਤਾ ਭਈ ਭਾਈ ਗਾਉਂਦਾ ਕੌਣ ਕੌਣ ਹੈ ਤੇ ਉਹਨੂੰ ਚੰਗਾ ਕੌਣ ਕੌਣ ਲੱਗਦਾ ਹੈ। ਸੋ ਬਾਕੀ ਦੀਆਂ ਵਿਚਾਰਾਂ ਕੱਲ੍ਹ ਦੇ ਦੀਵਾਨਾਂ ਅੰਦਰ। ਆਪ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਗੁਰੂ ਗ੍ਰੰਥ ਸਾਹਿਬ ਜੀ ਦਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਪਾਤਸ਼ਾਹ ਜੀ ਕਿਰਪਾ ਕਰਨ, ਦੁੱਖ ਦੂਰ ਹੋ ਜਾਣ, ਸੁੱਖ ਹਿਰਦੇ ਦੇ ਵਿੱਚ ਵਸ ਜਾਵੇ ਤੇ ਉਸ ਦਾਤੇ ਦੇ ਨਾਲ ਜੁੜ ਜਾਈਏ ਜਿਨ੍ਹੇ ਸਾਨੂੰ ਇਸ ਸੰਸਾਰ ਤੇ ਚੰਗੇ ਕਾਰਜ ਕਰਨ ਵਾਸਤੇ ਭੇਜਿਆ ਹੈ। ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।